ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ, ਪਿੰਡ ਸੁਰਸਿੰਘ, ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਸੋ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਸੰਦੀਪ ਸਿੰਘ ਉਹਨਾਂ ਦਾ, ਤੇ ਮਾਲ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦਾ। ਥੋੜਾ ਜਿਹਾ ਵਕਫਾ ਜ਼ਰੂਰ ਪੈ ਗਿਆ, ਠੀਕ ਹੈ ਜੀ, ਉਹ ਵੀ ਆਪਾਂ ਵੀਰ ਸੰਦੀਪ ਤੋਂ ਪੁੱਛ ਲਾਂਗੇ। ਵੈਸੇ ਸੀਜ਼ਨ ਦਾ ਜਿਹੜਾ ਟਾਈਮ ਚੱਲਿਆ, ਥੋੜਾ ਜਿਹਾ ਲੰਮਾ ਸੀਜ਼ਨ ਹੋ ਗਿਆ, ਝੋਨੇ ਦੀਆਂ ਵਢਾਈਆਂ ਕਟਾਈਆਂ ਤੇ ਨਾਲ ਹੀ ਬਾਸਪਤੀਆਂ, ਤੇ ਨਾਲ ਦੀ ਨਾਲ ਹੀ ਵੀਰ ਸੰਦੀਪ ਸਿੰਘ ਉਹਨਾਂ ਦਾ ਜਿਹੜਾ ਦੋਸਤੋ ਕਣਕਾਂ ਦਾ ਕੰਮ ਸਟਾਰਟ ਹੋ ਗਿਆ ਸੀ, ਠੀਕ ਆ। ਤੇ ਫਿਲਹਾਲ ਇੱਕ ਵਾਰ ਤੋਂ ਫੇਰ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿਣਗੇ ਇਸ ਕਿੱਲੇ ਦੇ ਉੱਪਰ, ਇਸ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਨਗ ਬੇਸ਼ੱਕ ਆਪਾਂ ਤੁਹਾਨੂੰ ਦੋ ਹੀ ਦਿਖਾਉਣੇ ਆ। ਇੱਕ ਬਹੁਤ ਚੰਗੀ ਦੋਸਤੋ, ਇੱਕ ਨੀਲੀ ਰਾਵੀ ਦੀ ਇਹ ਮੱਝ ਤੁਹਾਨੂੰ ਦਿਖਾ ਦਾਂਗੇ ਆਪਾਂ, ਠੀਕ ਆ ਜੀ। ਗੱਬਣ ਤਿਆਰੀ ਵਾਲੀ ਆ ਤੇ ਸਮਾਂ ਲੈਂਦੀ ਆ ਜੇ ਸੂਣ ਦਾ, ਵੈਸੇ ਤਿਆਰੀ ਤੇ ਵੀ ਆ, ਕੋਈ ਦੋ ਦਿਨ ਕੱਢ ਵੀ ਸਕਦੀ ਆ, ਠੀਕ ਆ ਜੀ। ਇੱਕ ਇੱਧਰ ਵਹਿੜ ਤੁਹਾਨੂੰ ਦਿਖਾ ਦਾਂਗੇ, ਇਹ ਵੀ ਸਮਾਂ ਤਕਰੀਬਨ ਕੋਈ ਲੈ ਜੇ ਪੰਜ ਲੈ ਜੇ ਸੱਤ ਲੈ ਜੇ, ਤੇ ਬਾਕੀ ਸੰਦੀਪ ਸਿੰਘ ਦੇ ਨਾਲ ਪੂਰੀ ਗੱਲਬਾਤ ਆਪਾਂ ਕਰ ਲਾਂਗੇ ਵੀ ਸਮਾਂ ਕਿੰਨਾ ਕੁ ਘੱਟੋ ਘੱਟ ਲੈ ਜਾਊਗੀ। ਤੇ ਦੋ ਹੀ ਐਨੀਮਲ ਨੇ ਤੇ ਦੋਵੇਂ ਦੋਸਤੋ ਸਾਫ ਸੁਥਰੇ ਨਗ ਨੇ, ਠੀਕ ਆ ਜੀ। ਤੇ ਕੀ ਮੁੱਲ ਰਹਿਣ ਵਾਲਾ, ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ, ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਲੈਂਦੇ ਆ। ਅੱਜ ਤਰੀਕ ਸੋਲਾਂ ਨਵੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਦੋ ਵਜੇ ਦਾ। ਆਓ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰੇ, ਕਾਇਮ ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਸੰਧੂ ਸਾਹਿਬ।
ਲੈ ਵੀ ਵੀਰ ਸੰਦੀਪ, ਵੈਸੇ ਕਿਤੇ ਕਿਤੇ ਮੈਨੂੰ ਲੱਗਦਾ ਹਜੇ ਤੱਕ ਵੀ ਬਾਸਪਤੀਆਂ ਉਡੀਕੀ ਜਾਂਦੀਆਂ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਆਪਣਾ ਵੀ ਅੜਿਆ ਯਾਰ ਕੀ ਕੰਮ ਆ, ਯਾਨੀ ਕਿ ਦਸ ਬਾਰਾਂ ਕਿੱਲੇ ਥਾਂ ਬਾਸਮਤੀ ਸੀ।
ਅੱਛਾ ਜੀ।
ਉਹ ਹੁਣ ਕੱਲ ਪਰਸੋਂ ਤੱਕ ਹੀ ਆਪਾਂ ਵਿਹਲੇ ਹੋਏ ਆ, ਉਧਰੋਂ ਛੁਟਕਾਰਾ ਹੋਇਆ ਤੇ ਫਿਰ ਇਸ ਕੰਮ ਵੱਲ ਫਿਰ ਤੁਰ ਪਏ ਆ।
ਆ ਆ ਆ
ਉਹਦਾ ਕਰਕੇ ਜਿਹੜੀ ਮਹੀਨਾ ਵੀਹ ਦਿਨ ਬ੍ਰੇਕ ਲੱਗੀ ਰਹੀ ਆ, ਉਹ ਕਣਕਾਂ ਕੁਣਕਾਂ 'ਚ ਰੁੱਝੇ ਰਹੇ ਆ।
ਠੀਕ ਆ, ਠੀਕ ਆ, ਠੀਕ ਆ।
ਐਰਕੀ ਸੀਜ਼ਨ ਸਾਰੇ ਭੈਣ ਭਰਾਵਾਂ ਦਾ ਬਹੁਤ ਲੰਮਾ ਹੋ ਗਿਆ ਜੀ, ਤੇ ਚਲੋ ਐਰਕੀ ਤੇ ਬਹੁਤ ਜ਼ਿਆਦਾ ਹੀ, ਯਾਨੀ ਕਿ ਤੁਹਾਨੂੰ ਪਤਾ ਇੱਕ ਦਿਨ ਨਹੀਂ ਲੱਗਦੇ ਜੀ ਸੰਧੂ ਸਾਹਿਬ।
ਲੰਬਾ ਲੰਬਾ ਹੋ ਗਿਆ ਸੀ ਬਿਲਕੁਲ। ਹਾਂ, ਮੈਂ ਕਣਕਾਂ ਨੂੰ ਪਾਣੀ ਪੂਣੀ ਵੀ ਲਾਤੇ ਜੇ।
ਹਾਂਜੀ ਹਾਂਜੀ, ਅੱਗੇ ਪਾਣੀ ਦੇਤਾ ਹੀ ਲਾਤਾ, ਆਪਣੇ ਪੰਜੀ ਛੱਬੀ ਕਿੱਲੇ ਥਾਂ ਆ ਪੂਰਾ ਤਿਆਰ ਸੀ, ਉਹ ਤੇ ਹੁਣ ਭਰਤੀਆਂ ਵਾ ਬੋਰੀ ਬੋਰੀ ਪਾ ਕੇ, ਤੇ ਬਸ ਆਪਾਂ ਹੁਣ ਇਸੇ ਕੰਮ ਤੇ ਹੀ ਆ ਜੀ।
ਹਾਂ ਬਿਲਕੁਲ ਬਿਲਕੁਲ, ਵੀ ਉਹਦੇ ਕਰਕੇ ਥੋੜਾ ਸਟਾਪ ਜਿਹਾ ਲੱਗਾ ਰਿਹਾ।
ਹਾਂਜੀ ਹਾਂਜੀ, ਹੁਣ ਬਸ ਆਪਾਂ ਤੀਜੇ ਚੌਥੇ ਦਿਨ ਸੰਧੂ ਸਾਹਿਬ ਸਾਰੇ ਭੈਣ ਭਰਾਵਾਂ ਦੇ ਅੱਗੇ ਆਇਆ ਕਰਾਂਗੇ, ਬਸ ਉਹ ਚੰਗੇ ਤੋਂ ਚੰਗੇ ਲਿਆਵਾਂਗੇ ਤੇ ਵੀਡੀਓ ਪਾਇਆ ਕਰਾਂਗੇ।
ਬਿਲਕੁਲ ਜੀ ਬਿਲਕੁਲ ਬਿਲਕੁਲ। ਲਓ ਦੋਸਤੋ, ਵਹਿੜਾਂ ਜ਼ਿਆਦਾਤਰ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਪਹਿਲਾਂ ਵੀ ਵਹਿੜਾਂ ਆਪਾਂ ਦਿਖਾਉਂਦੇ ਰਹੇ ਹਾਂ, ਤੇ ਵਹਿੜਾਂ ਹੋਣ ਚਾਹੇ ਮੱਝਾਂ ਝੋਟੀਆਂ ਹੋਣ, ਇਸੇ ਤਰ੍ਹਾਂ ਹੀ ਜਿਹੜੇ ਬਿਲਕੁਲ ਰੂਟੀਨ ਦੇ ਵਿੱਚ ਕੰਟੀਨਿਊ ਕੰਮ ਚੱਲੂਗਾ, ਠੀਕ ਹੈ ਜੀ। ਤੇ ਅੱਜ ਜਿਹੜੇ ਦੋ ਪਸ਼ੂ ਆ, ਸਟਾਰਟਿੰਗ ਆਪਾਂ ਇਸ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲੈਂਦੇ ਆ, ਠੀਕ ਆ ਜੀ। ਸੋ ਨੀਲੀ ਰਾਵੀ ਦੇ ਵਿੱਚ ਇਹ ਮੱਝ ਆ। ਤੇ ਵੀਰ ਸੰਦੀਪ, ਮੱਝ ਚੰਗੀ ਆ ਯਾਰ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਬਹੁਤ ਜ਼ਿਆਦਾ ਚੰਗੀ ਆ ਤੇ।
ਹਾਂ, ਤੇ ਇਹ ਗੱਭਣ ਆ, ਤਿਆਰੀ ਵਾਲੀ ਆ, ਸੂਆ ਕਿੰਨਵਾਂ ਸੂਰੀ ਅੱਗੇ?
ਸੰਧੂ ਸਾਹਿਬ ਉਹਨਾਂ ਨੇ ਦੂਜਾ ਆਖਿਆ ਕਿ ਚਾਹੇ ਕੋਈ ਵੀਰ ਭਰਾ ਤੀਜਾ ਵੀ ਮੰਨ ਲੇ।
ਠੀਕ ਆ ਜੀ।
ਆਪਾਂ ਜਿਹੜੇ ਵੀਰਾਂ ਦਾ ਲਈ ਉਹਨਾਂ ਆਪਣਾ ਦੂਜਾ ਆਖਿਆ, ਕੋਈ ਤੀਜਾ ਮੰਨ ਸਕਦਾ, ਝੋਟੀ ਆ ਬਿਲਕੁਲ।
ਲਓ ਵੀ ਭਰਾਵੋ, ਠੀਕ ਆ ਜੀ। ਲਓ ਦੋਸਤੋ, ਕੋਈ ਦੂਜਾ ਤੇ ਕੋਈ ਭਰਾ ਤੀਜਾ ਮੰਨ ਲੈ, ਠੀਕ ਆ ਜੀ। ਸਟੇਟ ਪਟਾ ਬਿਲਕੁਲ ਹੇਠਾਂ ਨਾਸਾਂ ਵਾਲੀ ਸਾਈਡ ਨੂੰ ਆਉਂਦਾ।
ਦੁੱਧ ਵੀ ਸੰਧੂ ਸਾਹਿਬ ਚਲੋ ਉਹ ਤੇ ਉਹਨਾਂ ਨੇ ਆਖਿਆ ਆਪਾਂ ਨੂੰ ਯਾਨੀ ਕਿ ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਚੋਇਆ ਸੀ, ਆਪਾਂ ਮੈਂ ਪੰਦਰਾਂ ਕਿਲੋ ਕਹਿ ਦਈਏ।
ਓਕੇ, ਹਾਂ,
ਚਲੋ ਐਰਕੀ ਚੰਗੀ ਕੋਈ ਸਾਂਭ ਕਰੂਗਾ, ਜੇ ਹਿਸਾਬ ਨਾਲ ਆਰਡਰ ਆ ਦੁੱਧ ਤੇ ਚੰਗਾ ਹੀ ਕੱਢੂਗੀ।
ਹੂੰ ਹੂੰ
ਬਾਕੀ ਝੋਟੀ ਜਿੰਨੀ ਹੈਗੀ ਬਹੁਤ ਜ਼ਿਆਦਾ ਚੰਗੀ ਨੀਲੀ ਰਾਵੀ ਚ ਆ, ਤਪਾਈ ਤਪੂਈ ਬਹੁਤ ਜ਼ਿਆਦਾ ਸੰਧੂ ਸਾਹਿਬ ਪੋਲੀ ਆ।
ਬਿਲਕੁਲ ਠੀਕ ਆ ਜੀ,
ਜਿਹੜਾ ਵੀਰ ਵੀ ਆਨਲਾਈਨ ਲੈਂਦਾ ਵਾ ਆਪਦੇ ਘਰ ਤੇ ਪੱਕਾ ਤਸੱਲੀ ਕਰਕੇ ਬਾਅਦ ਚ ਆਪਾਂ ਨੂੰ ਰੁਪਈਏ ਦੇ ਦੇ, ਕੋਈ ਟੈਨਸ਼ਨ ਨਹੀਂ।
ਠੀਕ ਆ ਜੀ। ਲਓ ਦੋਸਤੋ, ਬਿੱਲੀ ਮਣਕੀ ਅੱਖ ਆ, ਅੱਖਾਂ ਦੋਵੇਂ ਬਿੱਲੀਆਂ ਨੇ, ਸਟੇਟ ਪਟਾ। ਇੱਕ ਵਾਰੀ ਆ ਫੇਸ ਕੁਆਲਿਟੀ ਦੇਖ ਲਓ, ਗੋਲਾਈ ਦੇ ਵਿੱਚ ਸਿੰਗ ਆ, ਠੀਕ ਆ ਜੀ। ਤੇ ਇਧਰੋਂ ਜੇਕਰ ਮਾਰਕਿੰਗ ਦੀ ਗੱਲ ਕਰੀਏ ਤੇ ਲੱਤਾਂ ਚਾਰੇ ਧੁੱਪੀਆਂ ਨੇ, ਠੀਕ ਆ ਜੀ। ਹਵਾਨੇ ਚੱਡੇ ਦੀ ਆਪਾਂ ਤੁਹਾਨੂੰ ਦਿਖਾਉਣੇ ਆ ਬਹਿਣੀ ਵਾਲੀ ਸਾਈਡ ਤੋਂ, ਆਹ ਦੇਖੋ। ਵੈਸੇ ਸੰਦੀਪ, ਤਕਰੀਬਨ ਕੋਈ ਕੱਢ ਜਾਵੇ ਦਿਹਾੜਾ ਕੱਢ ਵੀ ਜਾਵੇ।
ਸੰਧੂ ਸਾਹਿਬ ਕੱਢ ਵੀ ਸਕਦੀ, ਤਿਆਰੀ 'ਚ ਵੀ ਆ ਬਾਕੀ ਬਿਲਕੁਲ ਤਿਆਰੀ 'ਚ ਆ, ਅੱਜ ਸੂਬੇ ਸਵੇਰੇ ਸੂਬੇ।
ਠੀਕ ਆ ਜੀ। ਲਓ ਦੋਸਤੋ, ਤਿਆਰੀ ਵਾਲੇ ਪਸ਼ੂ ਦਾ ਵੈਸੇ ਆਪਾਂ ਚਲੋ ਪਰਮਾਨੈਂਟ ਕੋਈ ਜ਼ਿਆਦਾ ਦਿਨ ਨਹੀਂ ਕਹਿ ਸਕਦੇ।
ਬਾਕੀ ਆਹ ਵੇਖੋ ਸੰਧੂ ਸਾਹਿਬ, ਆਹ ਚੀਜ਼ਾਂ ਨਹੀਂ ਲੱਭਦੀਆਂ। ਆਹ ਵੇਖੋ ਵਲੈਦਨ ਗਾਵਾਂ ਵਾਂਗੂ ਲੱਗਾ ਇਹਨੂੰ ਆਰਡਰ।
ਆ ਆ ਫਿੱਟ ਫਾਟ ਆ ਪੂਰੀ ਕੇ।
ਬਿਲਕੁਲ ਬਿਲਕੁਲ ਸੰਧੂ ਸਾਹਿਬ ਤੋਰੀਏ ਮਹਾਰਾਜ ਜੀ।
ਲਓ ਵੀ, ਆ ਲਓ ਵੀਰ ਸੰਦੀਪ ਤੋਰ ਦੇ। ਲਓ ਦੋਸਤੋ, ਬਹੁਤ ਖੂਬਸੂਰਤ ਵੰਡ ਮੁੰਡ ਬਹੁਤ ਚੰਗੀ ਆ। ਇਧਰ ਤੁਹਾਨੂੰ ਇੱਕ ਵਾਰੀ ਲੰਬਾ ਆਪਾਂ ਤੋੜ ਕੇ ਦਿਖਾਉਣੇ ਆ ਬਾਹਰ ਕੱਢ ਕੇ। ਆਹ ਦੇਖੋ,
ਠੰਡੀ ਧੀਰੀ ਬਹੁਤ ਹੀ ਜ਼ਿਆਦਾ ਸੰਧੂ ਸਾਹਿਬ,
ਠੀਕ ਆ ਜੀ। ਐਨ ਬਿਲਕੁਲ ਚਮੜੀ ਜੀ ਵੇਖੀਏ, ਬਿਲਕੁਲ ਸਕਿਨ ਵੇਖੀਏ ਤੇ ਪਤਲੀ ਸਕਿਨ ਆ ਪੂਰੀ, ਠੀਕ ਆ। ਲੰਬੀ ਪੂਛ ਤੇ ਸੂਹ ਤੇ ਨਿਸ਼ਾਨ ਆ।
ਚੰਗਾ ਮਿਲਕ ਚਵਾਊਗੀ ਜੀ। ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਨੀਲੀ ਰਾਵੀ ਦੇ ਪਸ਼ੂ ਮਿਲਦੇ ਬਹੁਤ ਘੱਟ ਆ,
ਬਿਲਕੁਲ ਬਿਲਕੁਲ ਜੀ। ਸੋ ਨਿਸ਼ਾਨੀਆਂ ਜਿਹੜੀਆਂ ਦੋਸਤੋ ਉਹ ਵੀ ਤੁਸੀਂ ਚੈੱਕ ਕਰ ਲਓ। ਬਾਕੀ ਹਵਾਨੇ ਲੇਵੇ ਦੀ ਬਿਲਕੁਲ ਇੱਕ ਸਾਰ ਪੱਧਰ ਲੇਵਾ, ਚਾਰੇ ਥਣ, ਨਖੇੜ ਬਹੁਤ ਵਧੀਆ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਸੰਧੂ ਸਾਹਿਬ ਬਾਕੀ ਜਿੰਨੀ ਹੈਗੀ।
ਹੂੰ ਠੀਕ ਹੈ ਜੀ। ਅੱਛਾ ਸੰਦੀਪ, ਹੈ ਨਸਲ ਆਪਣੇ ਇੱਧਰ ਲੋਕਲ ਹੀ ਨੇੜੇ ਬੰਨੇ ਖਰੀਦੀ ਫਿਰ?
ਹਾਂਜੀ ਹਾਂਜੀ ਇਹ ਬਾਰਡਰ ਏਰੀਆ ਦੇ ਲਈ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ
ਸੋ ਮਾਲ ਜਿਹੜਾ ਦੋਸਤੋ ਜ਼ਿਆਦਾਤਰ ਹੈਗਾ ਲੋਕਲ ਲਾਗੇ ਪਾਸਿਓਂ ਖਰੀਦਿਆ ਜਾਂਦਾ, ਜਿਵੇਂ ਬਾਰਡਰ ਬੈਲਟ ਦਾ ਏਰੀਆ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਬਾਰਡਰ ਏਰੀਆ ਦੀ ਮੈਂ ਬਹੁਤ ਜ਼ਿਆਦਾ ਚੰਗੀ ਨਿਕਲਦੀ ਆ।
ਬਿਲਕੁਲ।
ਹਾਂਜੀ
ਸੋ ਬਾਕੀ ਤਿੱਪਣ ਤਪਾਉਣ ਦੀ ਦੋਸਤੋ ਪੂਰੀ ਤਸੱਲੀ ਆ, ਮੇਰਾ ਭਰਾ
ਇੱਕ ਨੰਬਰ ਸੰਧੂ ਸਾਹਿਬ, ਰੂਮ ਵਰਗੀ ਤਿੱਪਣ ਹੋ ਗਈ।
ਕੋਈ ਆਪਣੀ ਬੇਸ਼ੱਕ ਤਸੱਲੀ ਕਰਨੀ ਚਾਹੁੰਦਾ ਤੇ welcome ਆ, ਤੁਸੀਂ ਵਿਜ਼ਿਟ ਕਰੋ ਇੱਥੇ, ਆਪਣੀ ਤਸੱਲੀ ਕਰ ਲਓ, ਠੀਕ ਆ।
ਬਾਕੀ ਆਹ ਚੀਜ਼ ਵੇਖੋ ਸੰਧੂ ਸਾਹਿਬ, ਬਹੁਤ ਜ਼ਿਆਦੀ ਬਹੁਤ ਜ਼ਿਆਦੀ ਕੁਆਲਿਟੀ ਵਾਲੀ ਲੱਗੀ ਆ, ਫਿੱਟ ਫਾੜ ਐਨ ਬਿਲਕੁਲ ਚੱਡਾ ਲੱਗਾ ਜੀ ਇਹਨੂੰ ਕਰਮਾਂ ਵਾਲੀ ਨੂੰ।
ਆਹ ਵੇਖੋ, ਲਓ ਵੀ। ਸੋ ਤਿਆਰੀ ਦੋਸਤੋ ਕੰਪਲੀਟ ਹੀ ਆ ਤਕਰੀਬਨ ਤਕਰੀਬਨ।
ਸੂਪੂਗੀ ਜੀ ਭਾਵੇਂ ਅੱਜ ਸੂਪੇ ਸਵੇਰੇ ਸੂਪੇ, ਬਿਲਕੁਲ ਤਿਆਰੀ ਹੈ ਸੰਧੂ ਸਾਹਿਬ।
ਹਾਂ, ਆਹ ਕਰੋ ਚੈੱਕ, ਠੀਕ ਆ ਜੀ।
ਸੋ ਬਣੀ ਥਣੀ ਕਰਮਾਂ ਵਾਲੀ ਬਿਲਕੁਲ ਅੱਜ ਦੇ ਮੌਕੇ, ਅੱਜ ਦੀ ਘੜੀ ਬਹੁਤ ਚੰਗੀ ਬਣੀ ਥਣੀ ਆ। ਇੱਕ ਸਾਰ ਲੇਵਾ ਵਿਖਾਲੇ ਵਖੂਲੇ ਦੀ ਲਾਜਵਾਬ,
ਕੋਈ ਬਾਈ ਨਹੀਂ ਕੋਈ ਲੈਣਾ, ਚਾਰੇ ਥਣ ਸੰਧੂ ਸਾਹਿਬ ਕਲੀਆਂ ਵਾਂਗੂ ਲੱਗੇ ਕੱਲੇ ਕੱਲੇ।
ਬਹੁਤ ਖੂਬਸੂਰਤ। ਠੀਕ ਆ ਜੀ, ਆ ਬੰਨ ਦਿਓ ਜੀ।
ਬੰਦ ਵੀਰ ਜੀ।
ਤੇ ਦੋਸਤੋ ਬਾਕੀ ਮੁੱਲ ਆਪਾਂ ਪੁੱਛ ਲੈਨੇ ਵੀਰ ਸੰਦੀਪ ਤੋਂ, ਲੈਣੇ ਦੇਣੇ ਕੀ ਰਹਿਣਗੇ ਤੇ ਕੀ ਡਿਮਾਂਡਾਂ ਰਹਿਣਗੀਆਂ। ਤੇ ਸੰਦੀਪ ਵੀਰੇ, ਇਹ ਦੇਣੀ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ ਵੀਰੇ ਮੱਝ?
ਸੰਧੂ ਸਾਹਿਬ ਭਾਵੇਂ ਮੁੱਲ ਕਰ ਲਈਏ ਇੱਕ ਪੰਜ ਤੇ ਭਾਵੇਂ ਕਰੀਏ ਆਪਾਂ ਇੱਕ ਦਸ, ਆਪਾਂ ਮੁੱਲ ਕਰਨਾ ਜਾਇਜ਼ ਲਈ ਜਾਇਜ਼ ਹੀ ਦੇ ਦੇਣੀ ਵੀਰ ਭਰਾਵਾਂ ਨੂੰ।
ਆ ਆ
ਇੱਕ ਵੀਡੀਓ ਬੜੇ ਦਿਨਾਂ ਬਾਅਦ ਪਾਉਣ ਲੱਗੇ। ਮੁੱਲ ਕਰਦੇ ਆ ਝੋਟੀ ਦਾ ਪਚਾਨਵੇਂ ਹਜ਼ਾਰ ਰੁਪਇਆ, ਪਚਾਸੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਸੱਤਰ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਕਰ ਦਾਂਗੇ।
ਓਕੇ, ਪਚਾਸੀ ਹਜ਼ਾਰ ਦੇ ਵਿੱਚ ਹੋਮ ਡਿਲੀਵਰੀ।
ਹੋਮ ਡਿਲੀਵਰੀ ਸੱਤਰ ਕਿਲੋਮੀਟਰ ਤੱਕ ਫ੍ਰੀ ਜੀ,
ਲਓ ਵੀ, ਲਓ ਵੀ ਸੱਤਰ ਕਿਲੋਮੀਟਰ ਤੱਕ ਤੁਹਾਡੇ ਘਰ ਤੱਕ ਜਿਹੜੀ ਦੋਸਤੋ ਪਹੁੰਚ ਹੋ ਜਾਊਗੀ ਪਚਾਸੀ ਹਜ਼ਾਰ ਦੇ ਵਿੱਚ।
ਪਚਾਸੀ ਹਜ਼ਾਰ ਦੇ ਵਿੱਚ ਪਹੁੰਚ ਕਰ ਦਾਂਗੇ ਜੀ। ਇਹਦੇ ਵਿੱਚੋਂ ਸੌ ਰੁਪਇਆ ਛੋੜ ਹੀ ਹੋਣੀ ਸੰਧੂ ਸਾਹਿਬ। ਬਾਕੀ ਤੁਸੀਂ ਵੀ ਸਿਆਣੇ ਦੇ, ਇੰਨੇ ਇੰਨੇ ਦੀ ਬਾਹਰੋਂ ਨਹੀਂ ਝੋਟੀ ਮਿਲਣੀ।
ਲਓ ਵੀ,
ਝੋਟੀ ਚਲੋ ਇੱਕ ਪੰਜ ਦੀ ਹੈਗੀ।
ਬਿਲਕੁਲ ਬਿਲਕੁਲ। ਸੋ ਸਫਾਈਆਂ ਸਫੂਈਆਂ ਬੜੀਆਂ ਨੇ, ਠੀਕ ਹੈ ਜੀ। ਪੁੱਠੇ ਪਾਠੇ ਦੀ ਬੜੀ ਚੌੜੀ ਆ।
ਹਾਂਜੀ,
ਤੇ ਜਿੱਦਾਂ ਕਿ ਨੀਲੀ ਰਾਵੀ ਦੀ ਮੱਝ ਆਪਾਂ ਦੇਖਦੇ ਹਾਂ ਹਾਈਟ ਮੀਡੀਅਮ ਦੇ ਵਿੱਚ, ਬਾਕੀ ਪਲੀ ਪਲੀਤੀ ਪੂਰੀ ਆ ਕਰਮਾਂ ਵਾਲੀ
ਬਾਕੀ ਸੰਧੂ ਸਾਹਿਬ ਹੋ ਸਕਦਾ ਸੂਈ ਪਵੇ ਜੇ ਕੋਈ ਵੀਰ ਭਰਾ ਨੇ ਲਈ ਆਪਣੇ ਦਾ, ਮੰਨ ਲਓ ਸਾਈ ਪਾਉਣ ਦਾ ਸੂਈ ਆਪਾਂ ਘੱਲ ਦਾਂਗੇ, ਤਾਂ ਵੀ ਕੋਈ ਇਤਰਾਜ਼ ਨਹੀਂ ਆਪਾਂ ਨੂੰ।
ਆ। ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ ਕਰੋ ਚੈੱਕ। ਸੋ ਜਿੰਨੀ ਆ ਸਾਫ ਸੁਥਰੀ ਆ, ਕੋਈ ਭਰਾ ਛੱਡ ਕੇ ਨਹੀਂ ਜਾਂਦਾ, ਠੀਕ ਹੈ ਜੀ। ਹੋ ਸਕਦਾ ਵੀ ਕਰਮਾਂ ਵਾਲੀ ਸੰਦੀਪੇ ਵੀ ਇਹ ਕੱਟੀ ਪਾ ਗਈ ਤੇ ਮੈਨੂੰ ਲੱਗਦਾ ਵਾਧੇ ਬੰਦੀ ਆ।
ਮੈਂ ਨਾ ਸੰਧੂ ਸਾਹਿਬ ਫੇਰ ਤੇ ਦਸ ਹਜ਼ਾਰ ਹੋਰ ਫੇਰ ਤੇ ਇੱਕ ਪੰਜ ਦੀ ਹੋ ਗਈ ਕਿ ਅਗਲੇ ਦੀ ਕਿਸਮਤ ਹੈ ਤੇ।
ਬਸ ਬਸ ਕਿਸਮਤ ਆ,
ਹਾਂਜੀ, ਜਦੋਂ ਆਪਾਂ ਸੌਦਾ ਕਰ ਲਿਆ ਫਿਰ ਤੇ ਆਪਾਂ ਨੂੰ ਭੇਜਣੀ ਪੈਣੀ ਹੈ ਜੀ।
ਬਸ ਜੀ ਬਸ।
ਹਾਂਜੀ,
ਲਓ ਵੀ ਭਰਾਵੋ, ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਵੈਰ ਖੜੀ ਹੈ, ਠੀਕ ਹੈ ਜੀ। ਇਹ ਵੀ ਗੱਭਣ ਤਿਆਰੀ ਵਾਲੀ ਆ।
ਇਹ ਤਿਆਰੀ ਜੇ ਪਹਿਲਾਂ ਵੱਛੀ ਆ ਸੰਧੂ ਸਾਹਿਬ। ਅੱਜ ਆਪਣੇ ਕੋਲ ਤਿੰਨ ਪਸ਼ੂ ਸੀ, ਦੋ ਵਹਿੜਾਂ ਸੀ, ਇੱਕ ਉਹ ਮੈਂ ਸੀ, ਇੱਕ ਵਹਿੜ ਇੱਕ ਵਹਿੜ ਵੇਗੀ।
ਅੱਛਾ ਜੀ, ਸੇਲ ਹੋ ਗਏ ਬਾਕੀ।
ਹਾਂਜੀ, ਸੇਲ ਹੋ ਗਈ ਜੀ।
ਲਓ ਜੀ, ਇੱਕ ਵੈਰ ਜਿਹੜੀ ਆ ਦੋਸਤੋ ਸੇਲ ਹੋ ਗਈ ਆ।
ਬਾਕੀ ਠੰਡੀ ਧੀਰੀ ਹੈ ਵੀ ਸੰਧੂ ਸਾਹਿਬ, ਆ ਵੇਖੋ, ਕੋਈ ਉਹੋ ਜੀ ਗੱਲ ਨਹੀਂ।
ਆਹ ਦੇਖੋ ਜੀ, ਕਰਾ ਦਿੰਨੇ ਆਪਾਂ ਚੈੱਕ ਇੱਕ ਵਾਰੀ। ਸੋ ਸੀਲ ਸਾਫ ਹੋਣਾ ਤੁਸੀਂ ਆ ਦੇਖ ਲਓ, ਠੀਕ ਆ ਜੀ। ਆਹ ਦੇਖੋ।
ਥਣ ਵੀ ਚੈੱਕ ਕਰਨੇ ਵੀ ਆਪਾਂ ਕਰਾ ਦਿੰਦੇ ਆ।
ਹੂੰ ਬਾਕੀ ਕੱਦ ਕੁੱਦ ਸੰਦੀਪ ਚੰਗਾ ਇਹਦਾ।
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਠੰਡੀ ਧੀਰੀ ਚੰਗੀ ਵੈੜ, ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ। ਫਿਰ ਆ ਫਿਕਸ ਕਰ ਰਿਹਾ, ਠੰਡੀ ਧੀਰੀ ਆ, ਅੱਗੇ ਬਹਿ ਜਾ ਮਗਰ ਬਹਿ ਜਾ, ਆ ਵੇਖੋ
ਹਾਂ ਲਓ ਵੀ, ਸੋ ਲੇਵਟੀ ਲੁਫਟੀ ਬਹੁਤ ਸੋਹਣੀ ਦੋਸਤੋ ਤਿਆਰ ਕਰੂਗੀ। ਆ ਵੇਖੋ, ਇੱਕ ਸਾਰ ਪੱਧਰ ਲੇਵਾ ਤੇ ਥਣ ਪੂਰਾ ਹੱਥੀ ਚਵਾਈ ਦਾ ਨਿਕਲ ਕੇ ਸਾਹਮਣੇ ਆ ਜਾਊਗਾ, ਠੀਕ ਆ।
ਮੁੱਠੀ ਥਾਣਿਆ ਫਿਰ। ਹਾਂਜੀ ਹਾਂਜੀ,
ਤੇ ਵੱਛੀ ਨੇ ਪਹਿਲਾ ਸੂਆ ਸੂਣਾ।
ਬਹੁਤ ਜ਼ਿਆਦਾ ਚੰਗੀ ਹੈ ਜੀ।
ਆਹ ਦੇਖੋ,
ਤੋਰੀਏ ਵੀਰ ਜੀ।
ਹਾਂ ਲਿਆਓ ਜੀ, ਕਰੀਏ ਪੇਸ਼ ਇੱਧਰ।
ਬਾਕੀ ਫੇਸ ਕੁਆਲਿਟੀ ਵੇਖੋ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਆ। ਛੇ ਦੇ ਦੰਦ ਬਰਾਬਰ ਕਰਨ ਦੀ ਵੈੜ ਹੈ ਜੀ।
ਹੂੰ ਹੂੰ ਕੰਨੀਆਂ ਖਲੋਤੀਆਂ ਹੋਣਗੀਆਂ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਜਿੰਨੇ ਵੀ ਆ ਦੋਸਤੋ ਬਣੀ ਤਣੀ ਤੁਸੀਂ ਅੱਜ ਚੈੱਕ ਕਰ ਲਓ, ਠੀਕ ਆ ਜੀ। ਹਜੇ ਦਿਨ ਸੰਦੀਪ ਕੱਢ ਜੋ ਪੰਜ ਚਾਰ ਮੰਨ ਕੇ ਕੋਈ ਹਫਤਾ ਲੈ ਜੇ।
ਆ ਕੱਢ ਦੇਣੇ, ਹਫਤਾ ਹੀ ਲਾਏ ਨਾ ਸੰਧੂ ਸਾਹਿਬ ਅਜੇ ਇਹਨੇ। ਹਾਂਜੀ,
ਲਓ ਜੀ, ਹਫਤਾ ਕੁ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਬਾਕੀ ਰੇਟ ਵੀ ਜਿਹੜਾ ਦੋਸਤੋ ਬਹੁਤ ਜਾਇਜ਼ ਆ ਤੇ ਵਾਜਬ ਰੇਟ ਰਹੂਗਾ। ਤੇ ਨਾਰਮਲੀ ਆਪਾਂ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਇਹੋ ਜਿਹਾ ਪਸ਼ੂ ਸਾਫ ਸੁਥਰਾ ਲੈਣਾ ਹੋਵੇ ਤੇ ਕਿਹੜੇ ਭਾਅ ਪੜਤੇ 'ਚ ਪੈਂਦਾ, ਤੇ ਕੋਈ ਵੀ ਅਣਜਾਣ ਨਹੀਂਗਾ ਵੀਰ, ਠੀਕ ਆ ਜੀ। ਸੌ ਥਾਂ ਟਰਾਈ ਮਾਰ ਕੇ ਕੋਈ ਭਰਾ ਖਰੀਦਦਾਰੀ ਕਰਦਾ।
ਬਾਕੀ ਸੰਧੂ ਸਾਹਿਬ ਵੱਡੀ ਵੈੜ ਆ, ਕੋਈ ਛੋਟੀ ਨੀ ਗੀ।
ਹਾਂ, ਵੱਡੀਆਂ ਚ ਆਉਂਦੀ ਆ ਵੀ।
ਇੱਕ ਵੈਸੇ ਵੀ ਚਾਰ ਸੌ ਪੀਣ ਵਾਲੀ ਹੈ ਜੀ, ਪੂਰੀ ਆ ਬਿਲਕੁਲ।
ਹਾਂ ਆਹ ਦੇਖੋ, ਆਹ ਫੇਸ ਵੇਖੋ, ਬਿਲਕੁਲ ਛੋਟਾ ਜਿਹਾ ਕੰਨ, ਬੂਥੀ ਪਾਥੀ ਵੀ ਬੜੀ ਚੰਗੀ ਆ। ਆਹ ਵੇਖੋ, ਬਹੁਤ ਖੂਬਸੂਰਤ। ਹਾਂ ਲਓ ਜੀ, ਠੀਕ ਆ। ਆਪਦੇ ਆਵਾਂ ਧਾਵਾਂ ਤੇ ਆਈ ਤੇ ਫਿਰ ਲੱਗੂ ਪਤਾ ਪੰਜਾਂ ਸੱਤਾਂ ਦਿਨਾਂ ਨੂੰ।
ਸੰਧੂ ਸਾਹਿਬ ਪੂਰੀ ਐਨ ਫਿੱਟ ਫਾਰੀ ਹੋਈ ਨਹੀਂ, ਵੇਖੋ ਲੇਵਾ ਕਿੱਡਾ ਨਿਕਲਿਆ, ਜਿੰਨਾ ਹੈਗਾ ਫਿਕਸ ਚੱਡਾ ਵਾ।
ਬਿਲਕੁਲ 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 ਬਿਲਕੁਲ
ਆਹ ਵੇਖਿਆ ਢਿੱਲ ਢਾਲੇ ਨੇ ਸਾਰੀ ਕੱਢ ਕੇ ਨੇ ਇੱਥੇ ਆਉਣਾ ਵਾ। ਤੇ ਨਿੱਗਰ ਲੇਵਾ, ਹੱਥੀਂ ਚਵਾਈ ਵਾਲਾ ਥਣ ਲੱਗਾ।
ਬਿਲਕੁਲ ਜੀ ਬਿਲਕੁਲ। ਹਾਂ
ਬਾਕੀ ਟਿੱਪ ਕੇ ਤਸੱਲੀ ਕਰਕੇ ਆਪਾਂ ਲੈਂਦੀ, ਟਿੱਪ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਆਪਣੇ ਤੋਂ ਲੈ ਜੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਜਿੰਨਾ ਕੁ ਰੇਟ ਪੜਤਾ, ਜਿੰਨੇ ਕੁ ਮੁੱਲ ਵਾਲੀ ਸ਼ੈ ਆ, ਮੇਲੇ ਲਾ ਦੂ ਕਰਮਾਂ ਵਾਲੀ ਥੱਲਿਓਂ ਅੱਠਾਂ ਛੇਆਂ ਸੱਤਾਂ ਦਿਨਾਂ ਦੇ ਵਿੱਚ। ਇੰਨੇ ਕੁ ਦਿਨ ਮੰਨ ਕੇ ਮੇਰਾ ਭਰਾ ਕੋਈ ਵੀ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਆਰਾਮ ਨਾਲ ਇੰਨੇ ਕੁ ਦਿਨ ਹਜੇ ਕੱਢਦੀ ਆ। ਬਾਕੀ ਜੀ
ਬਾਕੀ ਵੱਡੀ ਵੈੜ ਆ ਸੰਧੂ ਸਾਹਿਬ, ਕੋਈ ਛੋਟੀ ਵੱਛੀ ਨਹੀਂ ਗੀ।
ਆ ਬਿਲਕੁਲ ਜੀ, ਸੋਹਣਾ ਕੱਦ ਕਾਠ ਆ,
ਇਸ ਕੁਆਲਿਟੀ ਨੂੰ ਵੇਖੀਏ ਬਹੁਤ ਜ਼ਿਆਦਾ ਚੰਗੀ ਆ। ਬੰਦ ਵੀ ਜੀ।
ਬਾ ਬਣਦੀ ਹੈ ਜੀ। ਲਓ ਵੀ ਭਰਾਵੋ, ਇਹ ਦੋ ਹੀ ਐਨੀਮਲ ਨੇ, ਠੀਕ ਹੈ ਜੀ, ਤੇ ਦੋਵੇਂ ਤਿਆਰੀ ਵਾਲੇ ਆ। ਇਹ ਤਾਂ ਕਰਮਾਂ ਵਾਲੀ ਪੰਜ ਛੇ ਸੱਤ ਦਿਨ ਕੱਢਦੀ ਆ। ਇੱਕ ਮੱਝ ਜਿਹੜੀ ਆਪਾਂ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਦਿਖਾਤੀ ਆ, ਪੂਰੀ ਤਿਆਰੀ ਤੇ ਆ। ਅੱਜ ਭਲਕ ਸਫ਼ਰ 'ਚ ਜਾਂਦੇ ਆ ਪਸ਼ੂ ਸੂ ਸਕਦਾ, ਠੀਕ ਆ।
ਬਾਕੀ ਠੰਡੀ ਧੀਰੀ ਵੇਖੋ ਸੰਧੂ ਸਾਹਿਬ, ਪਸ਼ੂ ਠੰਡਾ ਧੀਰਾ ਨਹੀਂ ਮਿਲਦਾ। ਇੱਧਰ ਬਹਿ ਜਾਓ, ਉੱਧਰ ਬਹਿ ਜਾਓ, ਮੰਗਾ ਪਾਉਣ ਦੀ ਲੋੜ ਨਹੀਂ ਆ। ਵੇਖੋ
ਲਓ ਜੀ, ਲਾਜਵਾਬ, ਪੂਰੀ ਸ਼ਾਨਦਾਰ ਤੇ ਜਾਨਦਾਰ ਕੁਆਲਿਟੀ ਆ ਵੇਖੋ।
ਆ ਢਿੱਲਾਂ ਢਾਲਾਂ ਜਦੋਂ ਵੱਛੀ ਦੀਆਂ ਨਿਕਲੀਆਂ ਫੇਰ ਵੇਖਿਓ ਵੈੜ ਬਣਦੀ ਆ। ਵੇਖੋ
ਲੈ ਵੀ ਸੰਦੀਪ, ਇਹਦਾ ਮੁੱਲ ਵੀਰੇ ਤੇ ਦੇਵਾਂਗੇ ਕਿੰਨੇ ਦੀ ਆਪਾਂ?
ਸੰਧੂ ਸਾਹਿਬ, ਜੇ ਤਾਂ ਸੂਈ ਸਵਾਈ ਵੱਛੀ ਵੇਚੀਏ ਫਿਰ ਤੇ ਆਪਾਂ ਸੱਠ ਮੰਗੀਏ, ਬਾਹਠ ਮੰਗੀਏ, ਉਹਦਾ ਫਾਇਦਾ ਕੋਈ ਨਹੀਂ।
ਆ ਆ
ਫਿਰ ਤੇ ਆਪਾਂ ਵੇਚਣੀ ਪਚਵੰਜਾ ਹਜ਼ਾਰ ਦੀ, ਬਵੰਜਾ ਹਜ਼ਾਰ ਦੀ ਵੱਛੀ ਦੇ ਦਈਏ ਜੀ।
ਅੱਛਾ, ਬਵੰਜਾ ਦੀ ਨਹੀਂ, ਜਾਇਜ਼ ਤੋਂ ਜਾਇਜ਼ ਦੇਣੀ ਆਪਾਂ, ਬਵੰਜਾ ਦੀ ਨਾ ਪੰਜਾਹ ਦੀ ਨਾ।
ਹਾਂਜੀ, ਸੰਤਾਲੀ ਹਜ਼ਾਰ ਦੀ ਦੇ ਦਈਏ,
ਲੱਗਦੀ ਬ੍ਰੇਕ ਤੇ ਹਜੇ ਡਿਸਕ ਹੈਂਡ ਲਾਉਣੀ ਪਊਗੀ।
ਪੰਤਾਲੀ ਹਜ਼ਾਰ ਦੀ ਜਾਣ ਦੋ ਸੰਧੂ ਸਾਹਿਬ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਲਓ ਜੀ, ਪੰਤਾਲੀ ਹਜ਼ਾਰ ਦੀ
ਬਹੁਤ ਜ਼ਿਆਦਾ ਖਰੀ ਵੱਛੀ ਹੈ। ਜੇ ਕੋਈ ਵੀਰ ਭਰਾ ਚਾਰ ਦਿਨ ਸਾਂਭ ਕਰੇ, ਵੱਛੀ ਪਚਵੰਜਾ ਹਜ਼ਾਰ ਦੀ ਆ।
ਆ। ਬਿਲਕੁਲ ਜੀ ਬਿਲਕੁਲ।
ਪਰ ਚਲੋ ਜੇ ਆਪਾਂ ਭਾਅ ਲਈ ਤੇ ਭਾਅ ਦੇ ਦੇਣੀ ਸੰਧੂ ਸਾਹਿਬ।
ਲਓ ਦੋਸਤੋ, ਜਿੰਨਾ ਕੁ ਰੇਟ ਸੰਦੀਪ ਨੇ ਕੀਤਾ ਪਚਵੰਜਾ ਹਜ਼ਾਰ, ਉਹਨੇ ਵੀ ਹੈਗੀ ਆ,
ਹਾਂਜੀ, ਇਹ ਵੀ ਸੰਧੂ ਸਾਹਿਬ ਆਪਾਂ ਬੜੇ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ, ਤਾਂ ਕਰਕੇ ਮੈਂ ਕਿਹਾ ਚਲੋ ਭਾਅ ਨਾ ਪਸ਼ੂ ਦਈਏ ਅੱਜ।
ਠੀਕ ਹੈ ਜੀ, ਉਹਨੇ ਵੀ ਹੈਗੀ ਆ ਸ਼ੈ ਪੂਰੀ ਤਿਆਰੀ ਤੇ ਪੰਜਾਂ ਸੱਤਾਂ ਦਿਨਾਂ ਨੂੰ ਵੀਰ ਕੋਈ ਕਹਿ ਸਕਦਾ ਵੀ ਪਚਵੰਜਾ ਲੈਣਾ ਤਾਂ ਭਾਵੇਂ ਕੋਈ ਪਚਵੰਜਾ ਦੇ ਜੇ।
ਪਚਵੰਜਾ ਹਜ਼ਾਰ ਦੀ ਵੱਛੀ ਹੈ ਸੰਧੂ ਸਾਹਿਬ, ਪਰ ਚਲੋ ਆਪਾਂ ਇਹ ਭਾਅ ਲਈ ਤੇ ਭਾਅ ਦੇ ਦੇਣੀ।
ਤੇ ਬਾਕੀ ਮੇਰੇ ਵੀਰੋ, ਇੱਕ ਵਾਰੀ ਤੁਹਾਨੂੰ ਫਿਰ ਆਪਾਂ ਸਾਈਡ ਤੋਂ ਚੈੱਕ ਕਰਾ ਦਿੰਦੇ ਆ, ਬਹਿਣੀ ਵਾਲੀ ਸਾਈਡ ਤੋਂ। ਆ ਦੇਖੋ ਸਪੇਸਾਂ ਸਪੂਸਾਂ ਤੇ ਬਿਲਕੁਲ ਥਣ ਦਾ ਸਾਈਜ਼, ਵੰਡ ਵਿਰਲਾ ਬਹੁਤ ਪਿਆਰੀ ਹੈ, ਠੀਕ ਆ ਜੀ।
ਵਜਨ ਵੱਟਾ ਸੰਧੂ ਸਾਹਿਬ ਬਹੁਤ ਜ਼ਿਆਦਾ ਵੱਡਾ ਵੇਖੋ
ਸੋ ਜਿੰਨੀ ਆ ਵੱਛੀ ਸਾਰੀ ਚੰਗੀ ਆ, ਕੋਈ ਭਰਾ ਇੱਥੇ ਆਉਂਦਾ ਇਸ ਵੱਛੀ ਤੇ ਤੇ ਛੱਡ ਕੇ ਨਹੀਂ ਜਾਂਦਾਗਾ। ਰੰਗ ਰੁੰਗ ਬੜਾ ਫੈਸ਼ਨ ਫੂਸ਼ਨ ਬਹੁਤ ਆ ਵੇਖੋ, ਠੀਕ ਆ। ਠੀਕ ਆ ਬਾਈ ਸੰਦੀਪ। ਲਓ ਵੀ ਦੋਸਤੋ, ਦੋ ਹੀ ਨਗ ਨੇ ਅੱਜ ਵੀਰ ਸੰਦੀਪ ਦੇ ਕੋਲ, ਠੀਕ ਆ ਜੀ, ਤੇ ਮਾਲ ਤਕਰੀਬਨ ਲਿਆ ਖੜਾ, ਠੀਕ ਆ ਜੀ। ਆ ਜਾਊਗਾ ਮੈਨੂੰ ਲੱਗਦਾ ਦੋ ਚੌਂ ਦਿਨਾਂ ਚ
ਸੰਧੂ ਸਾਹਿਬ। ਹਾਂਜੀ, ਪਰਸੋਂ ਤੱਕ ਮਾਲ ਚਾਰ ਪੰਜ ਪਸ਼ੂ ਆਉਣਗੇ, ਤਿੰਨ ਚਾਰ ਆਪਣੀਆਂ ਗਾਵਾਂ ਲਈਆਂ ਖੜੀਆਂ ਬਾਹਰ ਤੇ ਦੋ ਮਹੀਆਂ ਵਾ।
ਨਾ। ਠੀਕ ਆ ਜੀ, ਬਸ ਜੀ ਬਸ, ਲਿਆਈਏ ਭਰ ਦਈਏ ਇੱਕ ਵਾਰੀ
ਹਾਂਜੀ, ਪੰਜ ਪਸ਼ੂ ਪਰਸੋਂ ਤੱਕ ਆ ਜਾਣਗੇ ਜੀ। ਹਾਂਜੀ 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 ਬਸ ਹੁਣ ਆਈ ਜਾਣਾ ਮਾਲ, ਤੁਸੀਂ ਵੀ ਤੁਰੇ ਹੋ ਤੇ ਅਸੀਂ ਸੰਧੂ ਸਾਹਿਬ ਲਈ ਹੋਣਾ ਮਾਲ ਆਉਂਦੇ ਚਾਰੀ ਹੋਣੇ ਝੰਡੇ ਹੋਣਾ, ਆਪਾਂ ਪਰਵਾਹ ਨਾ ਕਰੋ।
ਨਾ। ਬਸ ਬਸ ਆ ਵੀ ਠੰਡ ਜਿੰਨੀ ਮਰਜ਼ੀ ਪਾ ਜੇ, ਪਰ ਆਪਾਂ ਲੱਗਣ ਨਹੀਂ ਦੇਣੀ ਹੁਣ।
ਮੈਂ ਨਾ ਸੰਧੂ ਸਾਹਿਬ ਟੈਨਸ਼ਨ ਨਹੀਂ ਲੈਣੀ, ਆਪਾਂ ਬਾਹਰ ਅੰਦਰ ਜਾਣ ਦੀ ਕੋਈ ਪਰਵਾਹ ਹੀ ਨਹੀਂ ਆਪਾਂ ਨੂੰ ਤੇ।
ਆ ਚਲੋ ਵੀ ਭਰਾ, ਬਿਲਕੁਲ ਬਿਲਕੁਲ ਬਿਲਕੁਲ।
ਹਿੱਟ ਪਾਰ ਹੋ ਕੇ ਚੱਲ ਜਾ ਕਰਾਂਗੇ, ਕੀ ਹੁੰਦਾ।
ਲਓ ਵੀ ਦੋਸਤੋ, ਇਹ ਦੋ ਐਨੀਮਲ ਨੇ ਵੀਰ ਸੰਦੀਪ ਦੇ ਕੋਲ ਤੇ ਮਾਲ ਵੱਡੀ ਗਿਣਤੀ ਦੇ ਵਿੱਚ ਦੋਸਤੋ, ਪੰਜ ਪੰਜ ਸੱਤ ਸੱਤ ਨਗ ਜਿਹੜੇ ਆ ਉਹ ਰੂਟੀਨ ਦੇ ਵਿੱਚ ਆਉਂਦੇ ਰਹਿਣਗੇ।
ਪਰ ਨਗ ਸੰਧੂ ਸਾਹਿਬ ਆਪਾਂ ਚੋਣਵੇਂ ਲਿਆਉਣੇ ਆ, ਨਗ ਲੈਣਾ ਆਪਾਂ ਪਿਸਤੇ ਵਰਗਾ ਇੱਕ ਨੰਬਰ ਦਾ।
ਬਸ ਜੀ ਬਸ। ਲਓ ਦੋਸਤੋ, ਪਸ਼ੂ ਪਹਿਲਾਂ ਵੀ ਆਪਾਂ ਬਹੁਤ ਤੁਹਾਨੂੰ ਦਿਖਾਉਂਦੇ ਰਹੇ ਆ ਇਸ ਫਾਰਮ ਤੋਂ, ਚੰਗੇ ਚੰਗੇ ਐਨੀਮਲ ਆਉਂਦੇ ਆ। ਬਾਕੀ ਵਹਿੜਾਂ ਤੁਹਾਨੂੰ ਵੱਡੀਆਂ ਵੀ ਕਿਸੇ ਵੀਰ ਨੂੰ ਵਾਲਾ ਵੀ ਅਠਾਈ ਤੀਹ ਬੱਤੀ ਲੀਟਰ ਕੁਝ ਵੀ ਪੈਂਤੀ ਲੀਟਰ।
ਸੰਧੂ ਸਾਹਿਬ ਪੱਚੀ ਕਿਲੋ ਤੋਂ ਲੈ ਕੇ ਪੈਂਤੀ ਕਿਲੋ ਤੱਕ ਵਹਿੜਾਂ ਆਪਣੇ ਕੋਲ ਜਾਣੀ ਕਿ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਆਉਣੀਆਂ ਹੀ ਆਉਣੀਆਂ।
ਆਹ
ਤੇ ਅੱਠ ਦਸ ਵਹਿੜਾਂ ਪੱਕੀਆਂ ਆਪਣੇ ਕੋਲ ਬੱਝੀਆਂ ਆ ਕਰਨੀਆਂ, ਗੁਰੂ ਰਾਮਦਾਸ ਦੀ ਮਿਹਰ ਚਾਹੀਦੀ ਆ। ਆਪਾਂ ਹੁਣ ਵਿਹਲੇ ਹੋ ਗਏ ਸਿਰਫ ਇਸੇ ਕੰਮ ਲਈ ਆ।
ਬਿਲਕੁਲ ਬਿਲਕੁਲ ਬਿਲਕੁਲ
ਚਲੋ ਅੱਗੇ ਆਪਾਂ ਰੁੱਝੇ ਹਾਂ, ਹੁਣ ਨਾਲ ਦਿਆਂ ਦੀ ਸਿਰਦਰਦੀ ਕਣਕ ਭਰਨ ਜੋ ਮਰਜ਼ੀ ਕਰਨ, ਆਪਾਂ ਫ੍ਰੀ ਆ।
ਵੀ ਬੀਜ ਬਿਜਾਈ ਹੋ ਗਿਆ ਕੰਮ ਆਪਣਾ।
ਸਾਰਾ ਫਾਈਨਲ ਹੋ ਗਿਆ ਜੀ, ਆਪਾਂ ਫ੍ਰੀ ਆ। ਆਪਾਂ ਇਸੇ ਕੰਮ ਦੇ ਹੁਣ ਚਾਰ ਮਹੀਨੇ ਆਪਾਂ ਲਗਾਤਾਰ ਰੈਗੂਲਰ ਕਰਨਾ ਕੰਮ ਐਨ ਜ਼ੋਰ ਨਾਲ।
ਬਸ ਜੀ ਬਸ ਬਸ, ਸਹੀ ਹੈ ਸਹੀ ਹੈ।
ਹਾਂਜੀ,
ਲਓ ਵੀ ਭਰਾਵੋ, ਨੰਬਰ ਵੀਰ ਸੰਦੀਪ ਦੇ ਸਕਰੀਨ ਦੇ ਉੱਪਰ ਚੱਲਣਗੇ, ਠੀਕ ਹੈ ਜੀ। ਤੇ ਵੈਸੇ ਇੱਕ ਫਲੈਕਸ ਦੇ ਵਿੱਚ ਆਪਾਂ ਤੁਹਾਨੂੰ ਨੰਬਰ ਨੋਟ ਕਰਾ ਵੀ ਦਿੰਦੇ ਆ, ਤੁਸੀਂ ਸਾਹਮਣੇ ਦੇਖ ਲਓ, ਭੁੱਲਰ ਡੇਅਰੀ ਫਾਰਮ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ, ਅਠਾਨਵੇਂ ਇੱਕ ਛਿਆਲੀ ਅਠੱਤੀ ਨੌ ਉਨਤਾਲੀ। ਇਹ ਦੋਵੇਂ ਨੰਬਰ ਸੰਦੀਪ ਸਿੰਘ ਹੋਣਾਂ ਦੇ ਕੋਲ ਅਵੇਲੇਬਲ ਨੇ। ਕਾਲ ਕਰੋ, ਵਿਜ਼ਿਟ ਕਰੋ, ਤਸੱਲੀ ਕਰੋ। ਸੋ ਓਕੇ ਵੀਰ ਸੰਦੀਪ ਸਿੰਘ।
ਸਤਿ ਸ਼੍ਰੀ ਅਕਾਲ ਮਾਲ ਜੀ।
ਲਓ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।